ਪੁੱਤਰ ਹੁੰਦਾ ਦੀਵਾ ਘਰ ਦਾ, ਬੱਤੀ ਹੁੰਦੀ ਧੀ। ਦੀਵਾ ਘਰ ਨੂੰ ਰੌਸ਼ਨ ਕਰਦਾ, ਪਰ ਬਿਨ ਬੱਤੀ ਤੋਂ ਕੀ। ਪਹਿਲੇ ਘਰ ਮੇਰਾ ਜਨਮ ਹੋਵੇ ਤੇ ਦੂਜੇ ਘਰ ਮੈਂ ਮਰਦੀ ਹਾਂ। ਧੋਖਾ ਕਿਸੇ ਨਾਲ ਮੈਂ ਕੀਤਾ ਨਹੀਂ, ਦੋਹਾਂ ਦਾ ਪਾਣੀ ਭਰਦੀ ਹਾਂ। ਉੱਥੇ ਵੀਰਾਂ ਦੀ ਸੀ ਮੈਂ ਸਾਰ ਹੁੰਦੀ, ਇੱਥੇ ਪਤੀ ਦੇਵ ਦੇ ਲੇਖੇ ਵੇ। ਦੋ ਜੀਵਨ ਹੁੰਦੇ ਕੁੜੀਆਂ ਦੇ, ਇੱਕ ਸਹੁਰੇ ਤੇ ਇੱਕ ਪੇਕੇ ਵੇ। ਤਾਂ ਸਾਥੀਓ, ਕੁੜੀਆਂ ਦਾ ਜੀਵਨ ਸਾਰੀ ਉਮਰ ਪਹਿਲਾਂ ਮਾਪਿਆਂ ਦੇ ਘਰ, ਫਿਰ ਸਹੁਰਿਆਂ ਦੇ ਘਰ, ਕੰਮ ਕਰਦ ਕੰਮ ਕਰਦੇ ਹੋਏ ਹੀ ਲੰਘ ਜਾਂਦਾ ਹੈ, ਪਰ ਉਹਨਾਂ ਨੂੰ ਸੁੱਖ ਬਹੁਤ ਘੱਟ ਮਿਲਦਾ ਹੈ ਅਤੇ ਕਈ ਪਤੀ ਇਹੋ ਜਿਹੇ ਮਿਲ ਜਾਂਦੇ ਹਨ, ਨਸ਼ੇੜੀ ਮਿਲ ਜਾਂਦੇ ਹਨ ਕਿ ਸਾਰੀ ਉਮਰ ਤੰਗ ਹੁੰਦੀਆਂ ਨੇ। ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ, ਸਭ ਨੂੰ ਪਤਾ ਹੀ ਹੈ ਕਿ ਧੀਆਂ ਤੋਂ ਬਿਨਾਂ ਨਾ ਕੋਈ ਕਿਸੇ ਦੇ ਘਰ ਨੂੰਹ ਆਉਂਦੀ ਹੈ, ਨਾ ਕੋਈ ਮਾਂ ਆ ਸਕਦੀ ਹੈ, ਨਾ ਕੋਈ ਦਾਦੀ, ਨਾ ਕੋਈ ਨਾਨੀ। ਅਗਰ ਧੀਆਂ ਜੰਮਣਗੀਆਂ ਫੇਰ ਹੀ ਸੰਸਾਰ ਅੱਗੇ ਚੱਲਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦਾ ਇੱਕ ਲੇਖ ਹੈ, ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤਾਂ ਸਾਥੀਓ, ਕੁਛ ਲੋਕ ਤਾਂ ਅਜਿਹੇ ਹਨ ਜੋ ਧੀ ਨੂੰ ਜੰਮਣ ਹੀ ਨਹੀਂ ਦਿੰਦੇ, ਕੁੱਖ ਦੇ ਵਿੱਚ ਹੀ ਮਰਵਾ ਦਿੰਦੇ ਨੇ। ਪਰ ਕੁਛ ਲੋਕ ਅਜਿਹੇ ਨੇ ਜੋ ਜੰਮ ਕੇ ਨਾਲ ਦੀ ਨਾਲ ਹੀ ਧੀ ਨੂੰ ਕਿਸੇ ਅਜਿਹੇ ਖੂਹ ਖਾਤੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਜਾਂ ਫਿਰ ਝਾੜੀਆਂ ਦੇ ਵਿੱਚ ਕੁੱਤਿਆਂ ਦੇ ਨੋਚਣ ਲਈ ਡੇਗ ਦਿੰਦੇ ਨੇ ਕਿ ਕੁੱਤੇ ਇਸ ਨੂੰ ਆਪਣੇ ਆਪ ਖਾ ਲੈਣਗੇ ਅਤੇ ਇਹਦਾ ਕੋਈ ਨਾਮੋ ਨਿਸ਼ਾਨ ਨਹੀਂ ਰਹੇਗਾ ਅਤੇ ਸਾਡੇ ਤੱਕ ਕੋਈ ਪਹੁੰਚ ਵੀ ਨਹੀਂ ਸਕੇਗਾ। ਇਸੇ ਘਟਨਾ ਨੂੰ ਸਾਬਿਤ ਕਰਦੀ ਇੱਕ ਸੱਚੀ ਘਟਨਾ ਦੋ ਦਿਨ ਪਹਿਲਾਂ ਹਰਿਆਣਾ ਦੇ ਇੱਕ ਸ਼ਹਿਰ ਅਗਰੋਹਾ ਦੀ ਸਾਹਮਣੇ ਆਈ ਹੈ, ਜੋ ਸੱਚੀ ਘਟਨਾ ਹੈ। ਚਾਰ ਤਰੀਕ ਦੀ, ਚਾਰ ਮਈ ਦੀ, ਦੋ ਤਿੰਨ ਦਿਨ ਪਹਿਲਾਂ ਦੀ ਹੀ ਘਟਨਾ ਹੈ ਸਾਥੀਓ। ਇੱਕ ਔਰਤ ਨੇ ਮਾਂ ਦੇ ਨਾਮ ਨੂੰ ਕਲੰਕਿਤ ਕਰਦੇ ਹੋਏ ਆਪਣੀ ਨਵਜੰਮੀ ਬੱਚੀ ਨੂੰ ਝਾੜੀਆਂ ਦੇ ਵਿੱਚ ਡੇਗ ਕੇ ਚਲੀ ਗਈ ਅਤੇ ਜਦੋਂ ਉੱਥੇ ਦੇ ਵਸਨੀਕਾਂ ਨੇ ਉਸ ਬੱਚੀ ਦੇ ਰੋਣ ਦੀ ਆਵਾਜ਼ ਸੁਣੀ ਤਾਂ ਤੁਰੰਤ ਬੱਚੀ ਨੂੰ ਸੰਭਾਲਿਆ ਅਤੇ ਪੁਲਿਸ ਨੂੰ ਬੁਲਾਇਆ।
ਥੋੜ੍ਹੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਿਆ ਅਤੇ ਬੱਚੀ ਨੂੰ ਲੈ ਕੇ ਅਗਰੋਹਾ ਹਸਪੀਟਲ ਦੇ ਵਿੱਚ ਪਹੁੰਚੇ, ਤਾਂ ਜਿਉਂ ਹੀ ਇਹ ਮਾਮਲਾ ਇੱਕ ਹੋਰ ਉੱਥੇ ਜੋ ਲੇਡੀਜ਼ ਦਾਖਲ ਸੀਗੀ ਉਹਨਾਂ ਨੂੰ ਪਤਾ ਲੱਗਿਆ, ਤਾਂ ਮਾਮਲਾ ਪੂਰਾ ਜਾਣ ਕੇ ਕਿ ਕਿਸ ਤਰ੍ਹਾਂ ਇੱਕ ਮਾਂ ਨੇ ਆਪਦੀ ਨਵਜਾਤ ਬੱਚੀ ਨੂੰ ਕੁੱਤਿਆਂ ਦੇ ਨੋਚਣ ਲਈ ਇੱਕ ਝਾੜੀਆਂ ਦੇ ਵਿੱਚ ਫੈਂਕ ਦਿੱਤਾ, ਤਾਂ ਉਸ ਦਾ ਦਿਲ ਜੋ ਜਸੋਦਾ ਮਾਂ ਦੀ ਤਰ੍ਹਾਂ ਬਣ ਆਇਆ ਅਤੇ ਉਸ ਔਰਤ ਨੇ ਇੱਕ ਅਣਜਾਣ ਧੀ ਨੂੰ, ਝਾੜੀਆਂ ਦੇ ਵਿੱਚੋਂ ਚੱਕੀ ਹੋਈ ਧੀ ਨੂੰ ਆਪਦੇ ਸੀਨੇ ਨਾਲ ਲਾ ਕੇ ਆਪਦੇ ਸੀਨੇ ਦਾ ਰਕਤ ਯਾਨੀ ਕਿ ਦੁੱਧ ਪਿਲਾਇਆ ਅਤੇ ਉਸ ਤੋਂ ਬਾਅਦ ਉਸ ਬੱਚੀ ਦੀ ਜਾਨ ਬਚੀ ਹੈ। ਅਤੇ ਪੂਰਾ ਮਾਮਲਾ ਤੁਸੀਂ ਦੇਖ ਸਕਦੇ ਹੋ ਸਾਥੀਓ, ਇਹ ਬੱਚੀ ਦੀ ਫੋਟੋ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਬੱਚੀ ਹੈ ਅਤੇ ਇਹ ਉਹ ਮਾਂ ਹੈ, ਦੇਖ ਸਕਦੇ ਹੋ ਤੁਸੀਂ, ਜਿਹੜੀ ਬੱਚੀ ਦੀ ਸਗੀ ਮਾਂ ਨਾ ਹੁੰਦੇ ਹੋਏ ਵੀ ਜਸੋਦਾ ਮਾਂ ਬਣ ਕੇ ਉਹਨੂੰ ਆਪਦਾ ਦੁੱਧ ਪਿਲਾ ਰਹੀ ਹੈ ਅਤੇ ਜਿਹਦੇ ਨਾਲ ਇਸ ਬੱਚੀ ਦੀ ਜਾਨ ਬਚੀ ਹੈ। ਅਗਰੋਹਾ ਦੇ ਲਵੇ ਝਾੜੀਆਂ ਦੇ ਵਿੱਚ ਇਹ ਨਵਜਾਤ ਜਿਹੜੀ ਬੱਚੀ ਲਵਾਰਿਸ ਹਾਲਤ ਦੇ ਵਿੱਚ ਮਿਲੀ ਸੀ ਅਤੇ ਇਸ ਮਾਂ ਨੇ ਉਸ ਬੱਚੀ ਨੂੰ ਸੰਭਾਲਿਆ, ਆਪਣੇ ਦੁੱਧ ਪਿਲਾਇਆ ਅਤੇ ਪੂਰੀ ਘਟਨਾ ਦੇਖ ਸਕਦੇ ਹੋ ਤੁਸੀਂ। ਅਗਰੋਹਾ ਦੇ ਵਿੱਚ ਕੱਪੜੇ 'ਚ ਮਿਲੀ ਲਿਪਟੀ ਜਿਹੜੀ ਨਵਜਾਤ ਬੱਚੀ। ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਅਗਰੋਹਾ, ਜੋ ਆਪਣਾ ਜਲ ਘਰ ਹੁੰਦਾ ਪਿੰਡਾਂ ਦੇ ਵਿੱਚ, ਉਹਦੇ ਕੋਲ ਝਾੜੀਆਂ ਦੇ ਵਿੱਚ ਇੱਕ ਨਵਜਾਤ ਬੱਚੀ ਦੀ ਜਾਨ ਬਚਾਈ ਗਈ ਹੈ। ਸਥਾਨੀਆਂ ਲੋਕਾਂ ਨੇ ਜਦੋਂ ਝਾੜੀਆਂ 'ਚੋਂ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਤਾਂ ਮੌਕੇ 'ਤੇ ਪੁਲਿਸ ਨੂੰ ਬੁਲਾਇਆ ਗਿਆ ਅਤੇ ਕੱਪੜੇ ਦੇ ਵਿੱਚ ਲਿਪਟੀ ਹੋਈ ਝਾੜੀਆਂ ਦੇ ਵਿੱਚੋਂ ਜੋ ਨਵਜਾਤ ਬੱਚੀ ਮਿਲੀ ਤਾਂ ਬੱਚੀ ਨੂੰ ਤੁਰੰਤ ਅਗਰੋਹਾ ਮੈਡੀਕਲ ਕਾਲਜ ਦੀ ਜਿਹੜੀ ਨਰਸਰੀ ਹੁੰਦੀ ਹੈ ਉਹਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਡਾਕਟਰ ਬੱਚੇ ਦੀ ਜਾਂਚ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਜੋ ਇੱਕ ਲੇਡੀਜ਼ ਪਹਿਲਾਂ ਹੀ ਉੱਥੇ ਐਮਰਜੈਂਸੀ ਵਾਰਡ ਦੇ ਵਿੱਚ ਭਰਤੀ ਸੀ, ਉਹਨੇ ਰੋਤੀ ਹੋਈ ਬੱਚੀ ਨੂੰ ਦੇਖਿਆ ਤਾਂ ਉਹ ਮਾਂ ਦਾ ਫਰਜ਼ ਨਿਭਾਉਂਦੇ ਹੋਏ ਬੱਚੀ ਨੂੰ ਆਪਣਾ ਦੁੱਧ ਪਿਲਾਇਆ ਅਤੇ ਉਸ ਤੋਂ ਬਾਅਦ ਬੱਚੀ ਸ਼ਾਂਤ ਹੋਈ ਤਾਂ ਉਹ ਬੱਚੀ ਦੀ ਜਾਨ ਬਚ ਸਕੀ। ਤਾਂ ਸਾਥੀਓ, ਜਿੱਥੇ ਇੱਕ ਔਰਤ ਨੇ ਮਾਂ ਦੇ ਨਾਮ ਨੂੰ ਕਲੰਕਿਤ ਕੀਤਾ ਅਤੇ ਦੂਸਰੀ ਔਰਤ ਨੇ ਜਸੋਦਾ ਮਾਂ ਬਣ ਕੇ ਇੱਕ ਅਣਜਾਣ ਬੱਚੀ ਨੂੰ ਆਪਣੇ ਸੀਨੇ ਦਾ ਰਕਤ ਪਿਲਾ ਕੇ, ਯਾਨੀ ਕਿ ਦੁੱਧ ਪਿਲਾ ਕੇ ਆਪਣੇ ਸੀਨੇ ਨਾਲ ਲਾਇਆ ਅਤੇ ਉਸ ਨੂੰ ਜੀਵਨ ਦਾਨ ਦਿੱਤਾ। ਜਿੱਥੇ ਸਮਾਜ ਦੇ ਵਿੱਚ ਬੁਰੇ ਲੋਕ ਹਨ ਅਤੇ ਉੱਥੇ ਚੰਗੇ ਲੋਕਾਂ ਦੀ ਵੀ ਗਿਣਤੀ ਘੱਟ ਨਹੀਂ। ਅਤੇ ਸਲੂਟ ਕਰਦੇ ਹਾਂ ਉਸ ਮਾਂ ਨੂੰ ਜਿਸ ਨੇ ਇਸ ਨੂੰ ਆਪਣਾ ਦੁੱਧ ਪਿਲਾ ਕੇ ਜੀਵਨ ਦਾਨ ਦਿੱਤਾ ਹੈ ਅਤੇ ਕਲੰਕਿਤ ਕਰਨ ਵਾਲੀ ਮਾਂ ਨੂੰ ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਉਸਦਾ ਕੀ ਹਾਲ ਹੋਣਾ ਚਾਹੀਦਾ ਹੈ, ਤਾਂ ਉਸ ਨੂੰ ਪਰਮਾਤਮਾ ਆਪਣੇ ਆਪ ਹੀ ਦੇਖੇਗਾ। ਸਾਥੀਓ, ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਧੀਆਂ ਨੂੰ ਕੋਈ ਬੇਗਾਨਾ ਨਾ ਸਮਝੇ। ਅਤੇ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀਗੀ, ਸਾਡੀ ਇੱਕ ਵੀਡੀਓ ਦੇ ਨਾਲ ਅਗਰ ਕਿਸੇ ਧੀ ਦੀ ਜਾਨ ਬਚ ਸਕਦੀ ਹੈ ਤਾਂ ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ ਜੋ ਉਹ ਸਫਲ ਹੋ ਜਾਏਗਾ। ਤਾਂ ਸਾਥੀਓ, ਇਸ ਵੀਡੀਓ ਨੂੰ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਅਜਿਹੇ ਜੋ ਲੋਕ ਨੇ ਧੀਆਂ ਨੂੰ ਆਪਣੇ ਉੱਤੇ ਬੋਝ ਸਮਝ ਕੇ ਝਾੜੀਆਂ ਦੇ ਵਿੱਚ ਮਰਨ ਲਈ ਡੇਗ ਦਿੰਦੇ ਨੇ, ਕੋਈ ਮਾਰ ਦਿੰਦੇ ਹਨ, ਕੋਈ ਕੁੱਖ 'ਚ ਕਤਲ ਕਰਾ ਦਿੰਦੇ ਹਨ। ਅਤੇ ਸਾਡਾ ਇਹ ਮੈਸੇਜ ਅਗਰ ਕਿਸੇ ਵੀ ਤੱਕ ਪਹੁੰਚਦਾ ਹੈ, ਕਿਸੇ ਹੋਰ ਬੱਚੀ ਦੀ ਜਾਨ ਬਚਦੀ ਹੈ, ਤਾਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਸਫਲ ਹੋ ਜਾਏਗਾ। ਧੰਨਵਾਦ ਸਾਥੀਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। Thank.